BJP ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੰਜਾਬ ਪੁਲਿਸ ਨੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਡਾਪਟ ਕੀਤੀ ਹੋਈ ਹੈ ਉਹਦੇ ਤਹਿਤ ਹੀ ਅਜ ਮੋਗਾ ਪੁਲਿਸ ਨੂੰ ਵੀ ਇੱਕ ਸਕਸੈਸ ਹੱਥ ਲੱਗੀ ਹੈ ਹੁਣ ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ ਉਦੋਂ ਇੱਕ ਸਿਕਰਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ بیٹھا ਵਾਂਟਡ ਕ੍ਰਿਮੀਨਲ ਜਿਹਦਾ ਨਾਮ ਪ੍ਰਭ ਦਾਸੂਵਾਲ ਹੈ ਔਰ ਦਾ ਇੱਕ ਅਸੋਸੀਏਟ ਇੱਥੇ ਇਸ ਏਰੀਆ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਉਹਦੇ ਕੋਲ ਵੈਪਨਸ ਵੀ ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟਰਸ਼ਨ ਇਕੱਠੀ ਕਰਨਾ ਉਹਨਾਂ ਨੂੰ ਡਰਾਣਾ ਉਹਨਾਂ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ ਆ ਸਾਰਾ ਜਿਹੜਾ ਆਪਰੇਸ਼ਨ ਹੈ ਓਐਸਪੀ ਡੀ ਮੋਗਾ ਡੀਐਸਪੀ ਡੀ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਇਨਚਾਰਜ ਸੀਆਈਏ ਦੇ ਵੱਲੋਂ ਕੀਤਾ ਗਿਆ ਹੈ ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ ਸਸਪੈਕਟ ਨੂੰ ਇੱਥੇ ਸਪੋਰਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਪੂਰੇ ਅੰਜਾਮ ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਅਫਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਡ ਨਹੀਂ ਹੋਇਆ ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਕਿਸ ਮਕਦਮੇ ਵਿੱਚ ਵਾਂਟਡ ਸੀ ਇਹ ਇੱਕ 256 ਨੰਬਰ ਐਫ ਆਈ ਆਰ ਦਰਜ ਹੋਈ ਸੀ ਸਿਟੀ ਪੁਲਿਸ ਸਟੇਸ਼ਨ ਐਕਸਟਰਸ਼ਨ ਰਿਲੇਟਿਡ ਇੱਕ ਫਾਇਰਿੰਗ ਹੋਈ ਸੀ ਇੱਕ ਬਿਜ਼ਨਸਮੈਨ ਹੈ ਉਹਨਾਂ ਨੂੰ ਇੱਕ ਐਕਸਟਰਸ਼ਨ ਦੀ ਕਾਲ ਆ ਰਹੀ ਸੀ ਵਾਰੀ ਵਾਰੀ ਬਾਹਰ ਬੈਠੇ ਐ ਵਾਂਟਡ ਕ੍ਰਿਮੀਨਲ ਵੱਲੋਂ ਤੇ ਉਹਦੇ ਤਹਿਤ ਹੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ ਸਰ ਕਿੱਡਾ ਅਮਾਉਂਟ ਮੰਗੀ ਸੀ ਇਹਨੇ ਉਸ ਇਨਾਂ ਨੇ 50 ਲੱਖ ਰੁਪਏ ਮੰਗੇ ਸੀ ਇਹਦੇ ਪਹਿਲਾਂ ਪਰਚੇ ਹੈਗੇ ਸਰ ਇਹ ਤੇ ਪਹਿਲਾਂ ਹੁਣ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਤੇ ਪਹਿਲਾਂ ਵੀ ਆਰਮ ਜੈਕਟ ਰਿਲੇਟਡ ਪਰਚੇ ਦਰਜ ਹੈਗੇ ਤੇ ਇੱਕ ਪਰਚੇ ਚਾ ਵਾਂਟਡ ਹੈ ਤੇ ਪਹਿਲਾਂ ਜੇਲ੍ਹ ਵੀ ਰਹਿ ਕੇ ਆ ਚੁੱਕਿਆ ਹੈ ਕਿ ਕਿਥੇ ਰਹਿਣ ਵਾਲਾ ਹੈ ਜੀ ਆ ਤਰਨਤਨ ਦਾ ਰਹਿਣ ਵਾਲਾ ਹੈ ਇਹ ਤਰਨਤਨ ਤੋਂ ਇੱਥੇ ਆਇਆ ਸੀ ਕਿ ਹਾਂ ਜੀ ਕੋਈ ਵਾਰਦਾਤ ਦੀ ਫਰਕ ਤੁਸੀਂ ਹਾਂ ਜੀ ਹਾਂ ਜੀ ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਦਾ ਸਾਰੇ ਵਾਰਦਾ ਦਾ ਮਕਸਦ ਹੀ ਲੋਕਾਂ ਨੂੰ ਡਰਾਣਾ ਤੇ ਉਹਨਾਂ ਤੋਂ ਫਿਰੋਤੀ ਵਸੂਲਣ ਦਾ ਸੀ ਸਰੇ ਕੋ ਵਾਈਕਲ ਵਗੈਰਾ ਵੀ ਸੀ ਇਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਇੱਕ ਵੈਪਨ ਬੱਤੀ ਬੋਰ ਦਾ ਬਰਾਮਦ ਹੋਇਆ ਤੇ ਦੋ ਲਾਈਵ ਰਾਉਂਡਸ ਇਹਦੇ ਕੋਲੋਂ ਬਰਾਮਦ ਹੋਏ ਨੇ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ ਬੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੰਜਾਬ ਪੁਲਿਸ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਡਾਪਟ ਕੀਤੀ ਹੋਈ ਹੈ ਉਹਦੇ ਤਹਿਤ ਹੀ ਅੱਜ ਮੋਗਾ ਪੁਲਿਸ ਨੂੰ ਵੀ ਇੱਕ ਸਕਸੈਸ ਹੱਥ ਲੱਗੀ ਹੈ ਹੁਣੇ ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ ਉਦੋਂ ਇੱਕ ਸਿਕਰਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ بیٹھا ਵਾਂਟਡ ਕ੍ਰਿਮੀਨਲ ਜਿਹਦਾ ਨਾਮ ਪ੍ਰਭ ਦਾਸੂਵਾਲ ਹੈ ਉਹਦਾ ਇੱਕ ਅਸੋਸੀਏਟ ਇੱਥੇ ਇਸ ਏਰੀਆ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਉਹਦੇ ਕੋਲ ਵੈਪਨਸ ਵੀ ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟਰਸ਼ਨ ਇਕੱਠੀ ਕਰਨਾ ਉਹਨਾਂ ਨੂੰ ਡਰਾਣਾ ਉਨਾ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ ਐਸਪੀ ਡੀ ਮੋਗਾ ਡੀਐਸਪੀ ਡੀ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਇੰਚਾਰਜ ਸੀਆਈਏ ਦੇ ਵੱਲੋਂ ਕੀਤਾ ਗਿਆ ਹੈ ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ ਸਸਪੈਕਟ ਨੂੰ ਇੱਥੇ ਸਪੋਰਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਪੂਰੇ ਅੰਜਾਮ ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਅਫੀਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਡ ਨਹੀਂ ਹੋਇਆ ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਕਿਸ ਮਕਦਮੇ ਵਿੱਚ ਵਾਂਟਡ ਸੀ ਇਹ ਇੱਕ 256 ਨੰਬਰ ਐਫ ਆਰ ਦਰਜ ਹੋਈ ਸੀ ਸਿਟੀ ਪੁਲਿਸ ਸਟੇਸ਼ਨ ਐਕਸਟੋਰਸ਼ਨ ਰਿਲੇਟਡ ਇੱਕ ਫਾਇਰਿੰਗ ਹੋਈ ਸੀ ਇੱਕ ਬਿਜ਼ਨਸਮੈਨ ਹੈ ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆ ਰਹੀ ਸੀ ਵਾਰੀ ਵਾਰੀ ਬਾਹਰ ਬੈਠੇ ਐ ਵਾਂਟਡ ਕ੍ਰਿਮੀਨਲ ਵੱਲੋਂ ਤੇ ਉਹਦੇ ਤਹਿਤ ਹੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ ਸਰ ਕਿੰਨੀ ਅਮਾਉਂਟ ਮੰਗੀ ਸੀ ਇਹਨੇ ਉਸਨੇ ਇਹਨਾਂ ਨੇ 50 ਲੱਖ ਰੁਪਏ ਮੰਗੇ ਸੀ ਹੂੰ ਇਹਦੇ ਪਹਿਲਾਂ ਪਰਚੇ ਹੈਗੇ ਸਰ ਇਹ ਤੇ ਪਹਿਲਾਂ ਹੁਣ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਇਹ ਤੇ ਪਹਿਲਾਂ ਵੀ ਆਮ ਜੈਕਟ ਰੇਟਡ ਪਰਚੇ ਦਰਜ ਹੈਗੇ ਤੇ ਇੱਕ ਪਰਚਾ ਚਾ ਵਾਂਟਡ ਹੈ ਤੇ ਪਹਿਲਾਂ ਜੇਲ੍ਹ ਵੀ ਰਹਿ ਕੇ ਆ ਚੁੱਕਿਆ ਹੈ ਇੱਕ ਪਰਚਾ ਰਹਿਣ ਵਾਲਾ ਹੈ ਜੀ ਆ ਤਰਨਤਨ ਦਾ ਰਹਿਣ ਵਾਲਾ ਹੈ ਇਹ ਤਰਨਤਨ ਤੋਂ ਇੱਥੇ ਆਇਆ ਸੀਗੇ ਜੀ ਹਾਂ ਜੀ ਕੋਈ ਵਾਰਦਾਤ ਦੀ ਵਾਰਕ ਤੁਸੀਂ ਹਾਂ ਜੀ ਹਾਂ ਜੀ ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਦਾ ਸਾਰੇ ਵਾਰਦਾਤ ਦਾ ਮਕਸਦ ਹੀ ਲੋਕਾਂ ਨੂੰ ਡਰਾਣਾ ਤੇ ਉਹਨਾਂ ਤੋਂ ਫਿਰੋਤੀ ਵਸੂਲਣ ਦਾ ਸੀ ਸਰੇ ਕੋ ਵਾਈਕਲ ਵਗੈਰਾ ਵੀ ਸੀ ਇਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਇੱਕ ਵੈਪਨ ਬੱਤੀ ਬੋਰ ਦਾ ਬਰਾਮਦ ਹੋਇਆ ਤੇ ਦੋ ਲਾਈਵ ਰਾਉਂਡਸ ਇਹਦੇ ਕੋਲੋਂ ਬਰਾਮਦ ਹੋਏ ਨੇ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ